ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇੱਕ ਨੀਲੀ ਰਾਵੀ ਦੇ ਵਿੱਚ ਇੱਕ ਬਹੁਤ ਵਧੀਆ ਚੰਗੀ ਝੋਟੀ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਬਵੰਜਾ ਜੀਬੀ ਰਾਮ ਸਿੰਘਪੁਰ, ਤਹਿਸੀਲ ਜਿਹੜੀ ਇਸ ਨੂੰ ਸ਼੍ਰੀ ਵਿਜੇ ਨਗਰ ਲੱਗਦੀ ਹੈ ਜੀ, ਜ਼ਿਲ੍ਹਾ ਜਿਹੜਾ ਸ਼੍ਰੀਗੰਗਾਨਗਰ ਆ ਜੀ, ਸਟੇਟ ਦੋਸਤੋ ਜਿਹੜੀ ਰਾਜਸਥਾਨ ਆ ਜਾਂਦੀ ਹੈ। ਸੋ ਦੋਸਤੋ, ਪਹਿਲਾ ਸੂਆ ਸੂਈ ਇਹ ਨੀਲੀ ਰਾਵੀ ਦੀ ਤੁਹਾਨੂੰ ਝੋਟੀ ਮਿਲ ਜਾਵੇਗੀ। ਤਕਰੀਬਨ ਅੱਜ ਤਿੰਨ ਦਿਨ ਦੋਸਤੋ ਹੋ ਗਏ ਹਨ ਸੂਈ ਨੂੰ। ਮਗਰ ਜਿਹੜਾ ਮੇਲ ਕਾਫ ਹੈਗਾ, ਬੱਚਾ ਪਿੱਛੇ ਕੱਟਾ ਹੈਗਾ। ਦੁੱਧ ਇਸ ਟਾਈਮ ਜਿਹੜਾ ਬਿਲਕੁਲ ਬੌਲੇ ਦੇ ਵਿੱਚ ਦੋਸਤੋ ਅੱਠ ਲੀਟਰ ਰੈਡੀ ਹੈਗਾ। ਬਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਹੈ ਦੋਸਤੋ। ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ, ਟੇਢਾ ਕਾਟਾ, ਬਿਲਕੁਲ ਬਿੱਲੀ ਅੱਖ ਆ ਦੋਸਤੋ। ਸੋ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ ਸਿੰਗਾਂ ਦੀ ਬਣਤਰ, ਕੁੰਡਾ ਸਿੰਗ ਆ। ਬਾਕੀ ਪੰਜਾਂ ਸਟੇਟਾਂ ਦੇ ਵਿੱਚ ਦੋਸਤੋ, ਰਾਜਸਥਾਨ, ਪੰਜਾਬ, ਹਰਿਆਣਾ, ਯੂਪੀ, ਦਿੱਲੀ ਦੇ ਵਿੱਚ ਜਿਹੜੀ ਹੋਮ ਡਿਲੀਵਰੀ ਆ ਦੋਸਤੋ ਬਿਲਕੁਲ ਫ੍ਰੀ ਆਫ ਕੋਸਟ ਹੈਗੀ ਆ। ਪੈਂਹਠ ਹਜ਼ਾਰ ਰੁਪਈਆ ਦੋਸਤੋ ਇਸ ਦੀ ਜਿਹੜੀ ਡਿਮਾਂਡ ਆ ਵੀਰ ਹੋਣਾ ਵੱਲੋਂ, ਪੈਂਹਠ ਹਜ਼ਾਰ ਰੁਪਈਆ ਦੇ ਵਿੱਚ ਦੋਸਤੋ ਜਿਹੜੀ ਇਹ ਪਹੁੰਚ ਕਰਵਾਈ ਜਾਵੇਗੀ ਇਹ ਝੋਟੀ ਨੀਲੀ ਰਾਵੀ ਦੇ ਵਿੱਚ। ਸੋ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਦੋਸਤੋ, ਜਿਹੜੇ ਤਿੰਨ ਦਿਨ ਹੋਏ ਹਨ ਸੂਈ ਨੂੰ, ਵਧੀਆ ਧਾਰ ਆ ਦੋਸਤੋ, ਥਣਾਂ ਦੀ ਬਿਲਕੁਲ ਸਾਫ਼ ਆ, ਜਿਹੜਾ ਮੇਲ ਕਾਫ ਆ ਮਗਰ ਕੱਟਾ ਹੈਗਾ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਜਿਹੜੀ ਝੋਟੀ ਪਸੰਦ ਆਉਂਦੀ ਆ, ਉੱਪਰ ਕੰਟੈਕਟ ਨੰਬਰ ਵੀਰ ਹੋਣਾ ਦੇ ਹੈਗੇ ਹਨ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਕਿਸੇ ਟਾਈਮ ਵੀ ਵੀਰ ਹੋਣਾ ਨਾਲ ਬਾਤਚੀਤ ਕਰਕੇ ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।